ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਨੂੰ ਸਾਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਲਿਓ, ਲਾਈਕ ਕਰਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ, ਜੇ ਕੋਈ ਗਲਤੀ ਹੁੰਦੀ ਆ ਉਹ ਵੀ ਦੱਸਿਆ ਕਰੋ। ਹਜੇ ਅਸੀਂ ਨਵੇਂ ਨਵੇਂ ਆਂਗੇ, ਇਸ ਕਰਕੇ ਸਾਨੂੰ ਪਤਾ ਨਹੀਂ ਹੈਗਾ ਗਾ। ਚਲੋ ਜੀ, ਆਪਾਂ ਕੱਟਦੇ ਹਾਂ ਸਬਜ਼ੀ, ਸ਼ਿਮਲਾ ਮਿਰਚ ਤੇ ਆਲੂ। ਆਪਾਂ ਕੱਟਣ ਲੱਗੇ ਹਾਂ ਸਬਜ਼ੀ। ਆਪਾਂ ਇਹ ਬੀਜ ਜੇ ਕੱਢ ਦਨੇ ਹੁੰਦੇ ਆ ਵਿੱਚੋਂ, ਪਾਉਂਦੇ ਨਹੀਂ ਹੈਗੇ ਕਿ ਆਹ ਵਾਲੇ ਬੀਜ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂ ਅਸੀਂ ਹਜੇ ਨਵੇਂ ਨਵੇਂ ਆ ਬਲੌਗ ਬਣਾਉਣ ਲੱਗੇ ਆਂਗੇ, ਸਾਨੂੰ ਆਉਂਦੇ ਨਹੀਂ ਪਾਣੇ। ਆਪਾਂ ਸਾਰੇ ਬੀਜ ਕੱਢ ਦਨੇ ਹੁੰਦੇ ਆਂਗੇ। ਤੁਸੀਂ ਵੀ ਦੱਸਿਓ ਵੀ ਤੁਸੀਂ ਵੀ ਕੱਢਦੇ ਹੁੰਦੇ ਆ ਆਹ ਵਾਲੇ ਬੀਜ ਸ਼ਿਮਲਾ ਮਿਰਚ ਚੋਂ। ਇਹ ਜਿਹੜੇ ਬੀਜ ਜੇ ਹੁੰਦੇ ਨੇ, ਇਹਦੇ ਨਾਲ ਕੀ ਕਹਿੰਦੇ ਨੇ, ਤੇਜ਼ਾਬ ਬਣਨ ਲੱਗ ਜਾਂਦਾ ਜ਼ਿਆਦਾ। ਕੁਛ ਤਾਂ ਬਣਦਾ ਹੀ ਹੈ ਇਹਨਾਂ ਨਾਲ, ਇਹਦੇ ਇਹਨਾਂ ਨਾਲ ਜ਼ਿਆਦਾ ਬਣਦਾ ਹੈਗਾ। ਇਹ ਆਪਾਂ ਕੱਟਣ ਲੱਗੇ ਹਾਂ ਆਲੂ। ਸਵੇਰ ਦੇ ਵੱਜੇ ਹੈਗੇ ਸੱਤ।
ਆਪਣਾ YouTube channel ਨੂੰ ਸਬਸਕ੍ਰਾਈਬ ਕਰ ਲਿਓ, ਇਹੀ ਬੇਨਤੀ ਹੈ ਸਾਡੀ। ਜਿਹੜਾ ਇਹ ਬਲੌਗ ਹੈ, ਆਪਾਂ ਸ਼ਾਮ ਨੂੰ ਸੱਤ ਵਜੇ ਅਪਲੋਡ ਕਰਾਂਗੇ। ਆਲੂ ਕੱਟ ਰਹੇ ਹਾਂ, ਬਸ ਤਿੰਨ ਚਾਰ ਆਲੂ ਪਾਵਾਂਗੇ, ਬਾਹਲੇ ਨਹੀਂ ਪਾਉਂਦੇ ਆਲੂ ਵੀ। ਇਹ ਕੱਟ ਲਏ ਆਪਾਂ ਨੇ ਆਲੂ। ਇਹ ਕੱਟਾਂਗੇ ਆਪਾਂ ਪਿਆਜ਼। ਲਸਣ ਹਮਾਨੀ ਨੇ ਰਾਤ ਛਿੱਲਤਾ ਸੀ। ਆਪਾਂ ਨੇ ਬਣਾ ਲਈ ਸੀਗੀ ਸਬਜ਼ੀ ਸ਼ਿਮਲਾ ਮਿਰਚ ਦੀ। ਸ਼ਿਮਲਾ ਮਿਰਚ। ਹਿਮਾਂਸ਼ੂ ਓਏ, ਕੈਂਪਰ ਲਈ ਚੱਕ ਕੇ ਪੁੱਤ।
ਵਿੱਚੋਂ ਗੰਡਾ ਪਾਣੀ ਪਾਉਂਗੀ।
ਜੀ ਆਪਾਂ ਖਾ ਕੇ ਆ ਗਏ ਸੀ ਰੋਟੀ ਘਰੋਂ, ਤਾਂ ਆਪਾਂ ਨੇ ਲਾ ਰੱਖਿਆ ਉਰੇ ਅੱਡਾ ਸਬਜ਼ੀ ਦਾ। ਸਾਰੀਆਂ ਸਬਜ਼ੀਆਂ ਨੇਗੀਆਂ, ਦੇਖੋ। ਆ ਕੰਮ ਹੈਗਾ ਆਪਣਾ, ਦੱਸਿਓ ਕਿਵੇਂ ਲੱਗਿਆ।